Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਅੱਜ ਦਾ ਬਲੌਗ ਆਪਾਂ ਦੁਪਹਿਰ ਤੋਂ ਸਟਾਰਟ ਕਰਦੇ ਹਾਂ। ਨਹਾ ਨੂੰ ਕੇ ਇੱਥੇ ਮੈਂ ਧੁੱਪੇ ਬੈਠੀ ਹਾਂ, ਕੱਪੜੇ ਧੋ ਤੇ ਇੱਥੇ ਆ ਮੰਜਾ ਪੂਰਾ ਫੁੱਲ ਹੋਇਆ ਹੋਇਆ। ਦਿਖਾਉਣੇ ਤੁਹਾਨੂੰ ਕੱਪੜੇ, ਆਹ ਦੇਖੋ, ਇਹ ਵੀ ਤੈਅ ਕਰਨੇ ਨੇਗੇ, ਇਹ ਤੈਅ ਕਰੂੰਗੀ। ਦੇਖਦੀ ਹਾਂ ਇਹਨਾਂ ਨੂੰ ਬੈਠ ਕੇ ਬਿੰਦ ਕੁ ਧੁੱਪੇ ਧੁੱਪ ਸੇਕ ਲਈ। ਬਹੁਤ ਸੋਹਣੀ ਧੁੱਪ ਅੱਜ, ਕੱਲ੍ਹ ਬਿਲਕੁਲ ਵੀ ਧੁੱਪ ਨਹੀਂ ਨਿਕਲੀ ਹੈਗੀ। ਪਰਸੋਂ ਬਹੁਤ ਸੋਹਣੀ ਧੁੱਪ ਸੀਗੀ, ਚੌਥੇ ਬਹੁਤ ਸੋਹਣੀ ਧੁੱਪ ਸੀ ਤੇ ਕੱਲ੍ਹ ਵਿੱਚ ਦੀ ਕੱਲ੍ਹ ਤਾਂ ਪੂਰਾ ਹੋ ਰਿਹਾ ਠੰਡਾ ਦਿਨ, ਬੱਦਲਵਾਈ ਵੀ ਸੀਗੀ ਕੱਲ੍ਹ। ਤੇ ਹੁਣ ਤਾਂ ਚੜ੍ਹ ਚੁੜ ਜਾ ਨਾ ਹੀ ਕਰੇ, ਹਵਾ ਠੰਡੀ ਚੱਲ ਰਹੀ ਹੈ ਪਰ ਧੁੱਪੇ ਨਿੱਘਾ ਰਿਹਾ ਹੈਗਾ। ਚਲੋ ਜੀ, ਥੋੜ੍ਹੀ ਦੇਰ ਧੁੱਪੇ ਬੈਠ ਕੇ ਫਿਰ ਦੇਖਦੇ ਹਾਂ ਹੁਣ ਸਾਗ ਦਾ ਕੀ ਪ੍ਰੋਗਰਾਮ ਬਣੂਗਾ। 2:30 ਵੱਜ ਗਏ, ਇਸ ਤੋਂ ਬਾਅਦ ਸਾਗ ਦਾ ਕੀ ਬਣੂਗਾ, ਕਿਹੜੇ ਵੇਲੇ ਰਿੱਝੂਗਾ, ਕਿਹੜੇ ਵੇਲੇ ਲਿਆਂਦਾ, ਕਿਹੜੇ ਵੇਲੇ ਧਰਿਆ ਹਨਾ। ਅੱਜ ਵੀ ਕੈਂਸਲ ਹੀ ਲੱਗਦਾ ਕੰਮ। ਦੇਖਦੇ ਹਾਂ ਜੀ, ਥੋੜ੍ਹੀ ਦੇਰ ਧੁੱਪ ਸੇਕ ਕੇ ਫਿਰ ਚਾਹ ਬਣਾਉਣੇ ਆ, ਫਿਰ ਦੇਖਦੇ ਹਾਂ ਕੀ ਗੱਲਬਾਤ ਬਣਦਾ ਕੁਛ, ਕਿਵੇਂ ਲੈ ਕੇ ਆਉਣੇ ਆ ਸਾਗ। ਅੱਜ ਵੀ ਸਬਜ਼ੀ ਸੁਬਜੀ ਵੀ ਬਣਾਉਣੀ ਪਊਗੀ। ਸਬਜ਼ੀਆਂ ਤੋਂ ਵੀ ਅੱਜ ਸਬਜ਼ੀਆਂ ਨੇ ਜਿਹੜੀਆਂ ਇਹਨਾਂ ਤੋਂ ਮਨ ਅੱਕਿਆ ਪਿਆ, ਗੋਭੀ, ਗਾਜਰਾਂ, ਮਟਰ। ਜਾਂ ਫਿਰ ਦੇਖਦੇ ਹਾਂ ਪਾਲਕ ਪੁਲਕ ਦੀ ਭਾਜੀ ਬਣਾਵਾਂਗੇ। ਭੁਰਜੀ ਵੀ ਕਹਿ ਦਿੰਦੇ ਹਾਂ ਅਸੀਂ, ਭਾਜੀ ਵੀ ਕਹਿ ਦਿੰਦੇ, ਮੈਂ ਤਾਂ ਭੁਰਜੀ ਕਹਿੰਦੀ ਹੁੰਦੀ ਹਾਂ। ਮੈਂ ਤਾਂ ਹੁਣ ਭਾਜੀ ਜੀ ਲੱਗੀ ਹਾਂ ਕਹਿਣ, ਮੈਂ ਤਾਂ ਭੁਰਜੀ ਕਹਿੰਦੀ ਹੁੰਦੀ ਸੀ। ਚਲੋ ਜੀ ਠੀਕ ਆ, ਦੇਖਦੇ ਹਾਂ ਪਿੰਦਰ ਨੂੰ ਫੋਨ ਕਰਕੇ ਦੇਖਦੇ ਹਾਂ, ਆ ਜੇ ਤਾਂ ਠੀਕ ਆ। ਹੁਣ ਵੀ ਮੈਂ ਤਾਂ ਤੋੜ ਲਿਆ, ਮੈਂ ਤਾਂ ਛੇਤੀ ਤੋੜ ਕੇ ਲਿਆ ਕੇ ਰੱਖ ਦੂੰਗੀ ਬਣਨ ਲਈ। ਅੱਗ ਬਲੀ ਹੋ ਪਈ ਹੈ, ਬਸ ਅੱਗ ਥੋੜ੍ਹਾ ਜਿਹਾ ਭਖਾ ਲਾਂਗੇ, ਹੋਰ ਕੋਲੇ ਜਿਹੇ ਹੈਗੇ ਨੇ, ਗਦਾ ਗਦ ਮੱਚ ਜੂ, ਅੱਗ ਨੂੰ ਤਾਂ ਕੀ ਲੱਗਦਾ, ਬਸ ਚੀਰ ਕੇ ਪਾਇਆ ਜਾਵੇ ਫਿਰ ਨਹੀਂ ਉਹ ਹੁੰਦਾ। ਵਧੀਆ ਅੱਗ ਮੱਚਦੀ ਹੋਵੇ ਫਿਰ ਤਾਂ ਰਿੱਝਿਆ ਹੀ ਜਾਂਦਾ ਸਾਗ। ਵੈਸੇ ਵੀ ਅਸੀਂ ਥੋੜ੍ਹਾ ਜਿਹਾ ਲੇਟ ਖਾਂਦੇ ਹਾਂ, ਜਿਵੇਂ ਵੀਡੀਓ ਪਬਲਿਸ਼ ਕਰਕੇ ਮੈਂ 7 ਕੁ ਵਜੇ, 7:15 ਬਸ ਲੱਗ ਜਾਂਦੀ ਹੁੰਦੀ ਹਾਂ ਰੋਟੀ। ਵੈਸੇ ਤਾਂ 7 ਵਜੇ ਲੱਗ ਜਾਂਦੀ ਹੁੰਦੀ ਹੈਗੀ, ਕਈ ਵਾਰ ਪਹਿਲਾਂ ਵੀ ਲੱਗ ਜਾਂਦੀ, ਕਈ ਵਾਰ ਲੇਟ ਵੀ ਹੋ ਜਾਂਦੀ, 7 ਤੋਂ ਉੱਪਰ ਵੀ ਹੋ ਜਾਂਦਾ ਟਾਈਮ, 7:15 ਵੀ ਹੋ ਜਾਂਦੇ ਨੇ। ਚਲੋ ਅੱਜ 8 ਵਜੇ ਖਾ ਲਾਂਗੇ, ਇਹ ਹੈਗਾ ਵੀ ਸਾਗ ਨਾਲ ਹਨਾ। ਚਲੋ ਜੀ ਫਿਰ ਮਿਲਦੇ ਹਾਂ ਥੋੜ੍ਹੀ ਜਿਹੀ ਦੇਰ ਬਾਅਦ, ਦੇਖਦੇ ਹਾਂ ਹੁਣ ਪਿੰਦਰ ਆ ਜਾਵੇ ਫਿਰ ਜਾਂਦੇ ਹਾਂ ਲੈਣ ਸਾਗ। ਜੇ ਹੁਣੀ ਆ ਗਿਆ 5-7 ਮਿੰਟਾਂ ਤੱਕ ਜਾਵਾਂਗੇ, ਨਹੀਂ ਫਿਰ ਨਹੀਂ, ਫਿਰ ਕੱਲ੍ਹ ਨੂੰ ਸਹੀ। ਸਪਰਿੰਗ ਰੋਲ, ਮੋਮੋਜ਼। ਖਾਣ ਕਤੂਰਾ, ਖਾਣ ਕਤੂਰਾ, ਖਾਣ ਕਤੂਰੇ। ਚੱਲ ਖਾ ਲਾ ਕਰਾਂ ਤੂੰ, ਚੱਲੀਏ ਸਾਗ ਲਿਆਈਏ, ਰਿੱਝ ਤਾਂ ਬਥੇਰਾ ਜਾਊਗਾ।
ਲਓ ਜੀ, ਉਧਰ ਆਪਾਂ ਸਾਗ ਰੱਖਤਾ, ਕੁਝ ਸਾਗ ਚੀਰ ਕੇ ਆਪਾਂ ਪਾ ਦਿੱਤਾ ਤੇ ਥੋੜਾ ਜਿਹਾ ਪਾ ਰਹਿ ਗਿਆ ਜਿਹੜਾ ਵੀ ਚੀਰ ਕੇ ਪਾ ਦਿੰਨੇ ਤੇ ਰਿੱਝ ਜੂਗਾ। ਚਲੋ ਕੋਈ ਨਾ, ਅੱਜ ਥੋੜੀ ਜਿਹੀ ਰੋਟੀ ਲੇਟ ਖਾ ਲਾਂਗੇ ਸ਼ਾਮ ਦੀ। ਚੰਗੀ ਪਹਿਲਾਂ ਤਰ੍ਹਾਂ ਧੋ ਲਿਆ ਸਵਾਰ ਕੇ ਸਾਗ ਨੂੰ, ਵੈਸੇ ਸਵਾਰਨ ਵਾਲਾ ਹੈ ਨਹੀਂ ਸੀ ਇਹ 'ਚ ਕੁਛ ਵੀ, ਸਾਫ ਸਾਫ ਹੀ ਤੋੜਿਆ ਹੋਇਆ ਸੀਗਾ। ਸਾਗ ਵਧੀਆ ਲੱਗਦਾ ਸਰਦੀਆਂ 'ਚ ਤਾਂ ਜੀ ਅੱਕਿਆ ਪਿਆ। ਥੋੜਾ ਜਿਹਾ ਬਣਾਵਾਂਗੇ ਆਪਾਂ, ਜ਼ਿਆਦਾ ਨਹੀਂ ਬਣਾਉਂਦੇ, ਫਿਰ ਲੋਹੜੀ ਨੂੰ ਫੇਰ ਬਣਾ ਲਾਂਗੇ, ਬਸ ਥੋੜੇ ਦਿਨ ਰਹਿ ਗਏ ਹੁਣ। ਚਲੋ, ਸਾਗ ਚੀਰਿਆ ਗਿਆ ਆਪਣਾ। ਲਓ ਜੀ, ਇੱਥੇ ਸਾਰਾ ਸਾਗ ਚੀਰ ਲਿਆ ਆਪਾਂ ਨੇ ਤੇ ਪਤੀਲੇ ਦੇ ਵਿੱਚ ਪਾ ਦਿੱਤਾ। ਵਧੀਆ ਅੱਗ ਬਲ ਰਹੀ ਹੈਗੀ ਤੇ ਸਾਗ ਹੋ ਗਿਆ, ਪਾਲਕ, ਮੇਥੇ, ਇਹ ਚੀਜ਼ ਆਪਾਂ ਤਿੰਨੇ ਹੀ ਜਿਹੜੇ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰਕੇ ਉਸ ਤੋਂ ਬਾਅਦ ਆਪਾਂ ਚੁੱਲ੍ਹੇ 'ਤੇ ਪਤੀਲਾ ਰੱਖਿਆ, ਗਰਮ ਪਾਣੀ ਪਾ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਤਾ ਸੀਗਾ। ਉਸ ਤੋਂ ਬਾਅਦ ਫਿਰ ਜਦੋਂ ਪਾਣੀ ਨੂੰ ਉਬਾਲ ਆ ਗਿਆ ਤਾਂ ਆਪਾਂ ਫਿਰ ਜਿਹੜਾ ਸਾਗ ਸੀਗਾ ਉਹ ਪਾਤਾ ਵਿੱਚ। ਤੇ ਹੁਣ ਆਪਾਂ ਕਰਾਂਗੇ ਮਸਾਲੇ ਦੀ ਤਿਆਰੀ। ਇਸ ਤੋਂ ਬਾਅਦ ਫਿਰ ਆਪਾਂ ਮਸਾਲਾ ਕੁੱਟ ਕੇ ਪਾਵਾਂਗੇ। ਤੇ ਹੋ ਗਈ ਸੀ ਥੋੜਾ ਜਿਹਾ ਲੇਟ, ਪਰ ਸਾਗ ਫਿਰ ਵੀ ਬਣ ਗਿਆ ਸੀ ਟਾਈਮ ਨਾਲ, ਹਨਾ। ਅੱਜ ਮੇਰਾ ਮਨ ਕਰ ਰਿਹਾ ਸੀ, ਆਪਣੇ ਮਨ ਦੀ ਕਰ ਲੈਣੀ ਚਾਹੀਦੀ ਹੈ, ਹਨਾ। ਜੋ ਵੀ ਚੀਜ਼ ਆਪਣੇ ਮਨ ਨੂੰ ਹੋਵੇ ਵੀ ਖਾਣੀ ਹੈ ਤਾਂ ਉਹ ਜ਼ਰੂਰ ਬਣਾ ਲੈਣੀ ਚਾਹੀਦੀ ਹੈ। ਅੱਜ ਸਾਗ ਨੂੰ ਜੀ ਕਰ ਰਿਹਾ ਸੀਗਾ ਤੇ ਪਿੰਦਰ ਨੇ ਲਿਆ ਕੇ ਦਿੱਤਾ।
ਆਪਣੇ ਮਤਲਬ ਦੋਸਤ ਦੇ ਖੇਤੋਂ ਦੀ ਦੋਸਤ ਦੀ ਮੰਮੀ ਨੇ ਤੋੜ ਕੇ ਵੀ ਦਿੱਤਾ ਤੇ ਭੈਣ ਦਾ ਬਹੁਤ ਬਹੁਤ ਧੰਨਵਾਦ ਕਿ ਸਾਗ ਤੋੜ ਕੇ ਦਿੱਤਾ ਹਨਾ, ਤਾਂ ਹੀ ਬਣ ਪਾਇਆ ਅੱਜ ਸਾਗ। ਤੇ ਲਓ ਜੀ, ਸਾਰਾ ਸਾਗ ਆਪਾਂ ਪਤੀਲੇ 'ਚ ਪਾ ਦਿੱਤਾ ਤੇ ਹੁਣ ਆਪਾਂ ਕਰਦੇ ਹਾਂ ਮਸਾਲੇ ਦੀ ਤਿਆਰੀ। ਲਸਣ, ਅਦਰਕ, ਹਰੀ ਮਿਰਚ ਇਹ ਕੁੱਟ ਕੇ ਪਾਵਾਂਗੇ, ਠੀਕ ਆ ਜੀ। ਵਾਹਿਗੁਰੂ ਵਾਹਿਗੁਰੂ। ਲਓ ਜੀ, ਹੁਣ ਆਪਾਂ ਸਾਗ ਦੇ ਵਿੱਚ ਮਸਾਲਾ ਕੁੱਟ ਕੇ ਪਾਉਣੇ। ਇਹ ਆਪਾਂ ਕੁੰਡੇ ਸੋਟੇ ਨਾਲ ਕੁੱਟ ਕੇ ਪਾਵਾਂਗੇ। ਅਦਰਕ, ਲਸਣ, ਹਰੀ ਮਿਰਚ, ਹਰੇ ਪਿਆਜ਼ ਸੀਗੇ ਇਹਦੇ ਵਿੱਚ ਤੇ ਜਿਵੇਂ ਲਸਣ ਹੋ ਗਿਆ, ਲਸਣ ਤਾਂ ਇਹ ਅਦਰਕ ਤਾਂ ਜਿਹੜਾ ਮੇਨ ਹੀ ਹੈਗਾ। ਚਾਹੇ ਤੁਸੀਂ ਇਹਦੇ ਵਿੱਚ ਜਿਵੇਂ ਤੇਜ਼ਾਬ ਬਣਦਾ, ਕਈ ਵਾਰ ਮੈਂ ਸਾਬਤਾ ਪਿਆਜ਼ ਵੀ ਕੱਟ ਕੇ ਪਿਆ ਪਾ ਦਿੰਦੀ ਹੁੰਦੀ ਹੈਗੀ, ਮਤਲਬ ਕਿ ਛਿੱਲ ਕੇ ਪਿਆਜ਼, ਕੱਟ ਕੇ ਨਹੀਂ, ਛਿੱਲ ਕੇ ਤੇਜ਼ਾਬ ਲਈ ਵਧੀਆ ਹੁੰਦਾ। ਪਰ ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ ਸੀ, ਕਹਿੰਦੇ ਤੁਸੀਂ ਮੂਲੀ ਪਾਇਆ ਕਰੋ, ਪਰ ਉਹ ਅਸੀਂ ਨਹੀਂ ਟਰਾਈ ਕੀਤੀ ਜੀ ਕਦੇ ਵੀ, ਕਿਉਂਕਿ ਇਹ ਹੋ ਜਾਂਦਾ ਵੀ ਕਿਤੇ ਕੌੜਾ ਨਾ ਸਾਗ ਬਣ ਜੇ, ਕਿਉਂਕਿ ਕਦੇ ਹਜੇ ਟਰਾਈ ਨਹੀਂ ਕੀਤੀ, ਮੂਲੀ ਵਾਲਾ ਆਪਾਂ ਸਾਗ ਨਹੀਂ ਬਣਾਇਆ ਹੈ ਨਾ। ਤੇ ਚਲੋ ਜੀ, ਇੱਥੇ ਮਸਾਲਾ ਕੁੱਟ ਲਿਆ ਸੀ, ਥੋੜ੍ਹਾ ਜਿਹਾ ਪਾਣੀ ਪਾ ਕੇ ਗਰਮ ਵਿੱਚ ਥੋੜ੍ਹੀ ਜਿਹੀ ਆਪਾਂ ਇਹਦੇ ਲਾਲ ਮਿਰਚ ਵੀ ਪਾਈ ਹੈ, ਕਿਉਂਕਿ ਹਰੀ ਮਿਰਚ ਦੇ ਨਾਲ ਸਾਗ ਥੋੜ੍ਹਾ ਹਰਾ ਹਰਾ ਜਿਹਾ ਬਣ ਜਾਂਦਾ ਹੈਗਾ। ਤੇ ਆਪਾਂ ਇਹਦੇ ਵਿੱਚ ਜਿਹੜੀ ਲਾਲ ਮਿਰਚ ਪਾਈ ਹੈਗੀ ਤਾਂ ਕਿ ਥੋੜ੍ਹਾ ਜਿਹਾ ਕਰਾਰਾ ਸਾਗ ਹੋ ਜਾਵੇ। ਵੈਸੇ ਤਾਂ ਹਰੀ ਮਿਰਚ ਵਿੱਚ ਵੀ ਕਾਫੀ ਚਮਰਿਆਟ ਹੁੰਦਾ ਤੇ ਉਹਦੇ ਨਾਲ ਹੀ ਵਧੀਆ ਬਣ ਜਾਂਦਾ। ਜਾਂ ਤੁਹਾਡੇ ਕੋਲ ਸੁੱਕੀਆਂ ਲਾਲ ਮਿਰਚਾਂ ਨੇ, ਉਹ ਰਗੜ ਕੇ ਪਾਓ, ਉਹਦੇ ਨਾਲ ਸਾਗ ਤੁਹਾਡਾ ਇੰਨਾ ਟੇਸਟੀ ਬਣੂ। ਪਰ ਮੇਰੇ ਕੋਲ ਹੈ ਨਹੀਂ ਸੀ ਹੁਣ, ਨਹੀਂ ਮੈਂ ਜ਼ਰੂਰ ਰਗੜ ਕੇ ਪਾਉਂਦੀ ਹੁੰਦੀ ਹਾਂ ਲਾਲ ਮਿਰਚਾਂ, ਉਹਨਾਂ ਨਾਲ ਸਾਗ ਨਾ ਬਹੁਤ ਜ਼ਿਆਦਾ ਸਵਾਦ ਬਣਦਾ ਗਾ। ਤੇ ਲਓ ਜੀ, ਆਪਾਂ ਜਿਹੜਾ ਵੀ ਮਸਾਲਾ ਕੁੱਟਿਆ ਸੀ ਮਿਕਸ ਕਰਤਾ। ਹੁਣ ਆਪਾਂ ਅੱਗ ਜਿਹੜੀ ਚੰਗੀ ਤਰ੍ਹਾਂ ਬਾਲ ਦੇਵਾਂਗੇ ਤਾਂ ਕਿ ਆਪਣਾ ਸਾਗ ਜਿਹੜਾ ਜਲਦੀ ਬਣ ਜਾਵੇ। ਗਰਮ ਪਾਣੀ ਉੱਪਰ ਰੱਖਣਾ ਹੀ ਰੱਖਣਾ ਗਾ ਸਾਗ ਦੇ। ਕਈ ਵਾਰ ਸਾਗ 'ਚ ਜਿਹੜਾ ਇਹ ਗਰਮ ਪਾਣੀ ਪੈਂਦਾ, ਕੋਈ ਵੀ ਵੱਡਾ ਕੌਲਾ ਜਾਂ ਕੋਈ ਵੀ ਭਾਂਡਾ ਤਾਂ ਉੱਪਰ ਤੁਸੀਂ ਪਤੀਲੇ ਦੇ ਰੱਖੋ ਉਹਨੂੰ। ਜਦੋਂ ਵੀ ਤੁਹਾਨੂੰ ਲੱਗੇ ਵੀ ਪਾਣੀ ਸਾਗ ਵਿੱਚ ਘੱਟ ਗਿਆ ਤਾਂ ਪਾਣੀ ਨਾਲ ਦੀ ਨਾਲ ਹੋਰ ਪਾ ਦਿਓ। ਤੇ ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਅੱਗ ਬਾਲ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਫਿਰ ਅੱਗੇ ਘੋਟਾਂਗੇ ਸਾਗ ਨੂੰ, ਠੀਕ ਆ ਜੀ। ਤੇ ਅੱਜ ਆਪਾਂ ਸਾਗ ਜਿਹੜਾ ਬਣਾ ਹੀ ਲਿਆ, ਕਈ ਦਿਨਾਂ ਦਾ ਮੇਰਾ ਮਨ ਕਰਦਾ ਸੀਗਾ ਤੇ ਉਹੀ ਹੁੰਦਾ ਵੀ ਪਰਮਾਤਮਾ ਫਿਰ ਅੱਜ ਨੇੜੇ ਹੋ ਕੇ ਸੁਣ ਲਈ ਮੇਰੀ, ਹੈ ਨਾ। ਤੇ ਮੈਨੂੰ ਵਧੀਆ ਲੱਗਦਾ ਵੈਸੇ ਵੀ, ਹੁਣ ਸਬਜ਼ੀਆਂ ਤੋਂ ਮਨ ਅੱਕਿਆ ਪਿਆ ਗਾ। ਤੇ ਲਓ ਜੀ, ਆਪਾਂ ਗਰਮ ਪਾਣੀ ਹੋਰ ਪਾਤਾ, ਦੂਸਰਾ ਆਪਾਂ ਹੋਰ ਭਰ ਕੇ ਰੱਖ ਦੇਵਾਂਗੇ। ਜਦੋਂ ਹੋਰ ਘਟੂਗਾ ਪਾਣੀ, ਫਿਰ ਆਪਾਂ ਇਹਦੇ ਵਿੱਚ ਹੋਰ ਪਾਣੀ ਪਾ ਦੇਵਾਂਗੇ, ਠੀਕ ਹੈ ਜੀ।
ਜੀ ਸਾਗ ਬਣ ਕੇ ਤਿਆਰ ਹੋ ਗਿਆ। ਮੱਕੀ ਦਾ ਜਿਹੜਾ ਆਟਾ ਉਸ ਦਾ ਆਪਾਂ ਪਾਵਾਂਗੇ ਆਲਣ, ਤੇ ਆਲਣ ਲਈ ਵੀ ਆਪਾਂ ਗਰਮ ਪਾਣੀ ਕਰ ਲਿਆ ਸੀ ਤੇ ਗਰਮ ਪਾਣੀ ਕਰਕੇ ਵਿੱਚ ਮੱਕੀ ਦਾ ਆਟਾ ਚੰਗੀ ਤਰ੍ਹਾਂ ਮਿਕਸ ਕਰਕੇ ਘੋਲ ਕੇ ਆਪਾਂ ਸਾਗ ਆ ਜਿਹੜਾ ਘੋਟਣਾ ਸ਼ੁਰੂ ਕਰਤਾ। ਸਾਗ ਹਮੇਸ਼ਾ ਮੈਂ ਘੋਟਣੇ ਦੇ ਨਾਲ ਹੀ ਘੋਟ।
ਕਿ ਉਧਰ ਜਵਾਕ ਇਹ ਨੇ ਜੀ ਸਗੇ ਭਾਈ ਨੇ ਉਧਰ।
ਹਾਂ।
ਕਹਿੰਦਾ ਲੜਦੇ ਨੇ ਫਰਾਜੀ ਵਿੱਚ ਵੀ ਆਹ ਸਮਾਨ ਮੇਰਾ, ਆਹ ਸਮਾਨ ਮੇਰਾ।
ਜਾਏ ਤਾਂ ਪਤਾ ਲੱਗੂ ਆਪਾਂ ਨੂੰ ਤਾਂ। ਇਹ ਆਪਾਂ ਤਾਂ ਇੱਕ ਨੂੰ ਵੀ ਮਸਾਂ ਤੋਰਾਂਗੇ।
ਸਮਾਨ ਮਹਿੰਗਾ ਨਾ ਜ਼ਿਆਦਾ ਬਹੁਤ।
ਚੱਲ ਪਿੰਦਰ ਫੇਰ ਬਣਾਏ। ਲਓ ਜੀ, ਮੱਕੀ ਦੀਆਂ ਰੋਟੀਆਂ ਪੱਕਣੀਆਂ ਹੋ ਗਈਆਂ ਸ਼ੁਰੂ। ਲਓ ਜੀ, ਮੱਕੀ ਦੀਆਂ ਰੋਟੀਆਂ ਆਪਾਂ ਬਣਾਉਣੀਆਂ ਕਰਦੇ ਹਾਂ ਸ਼ੁਰੂ। ਆ ਦੇਖੋ, ਠੀਕ ਹੈ ਜੀ। ਸਾਗ ਆਪਾਂ ਘੋਟ ਕੇ ਤੜਕ ਲਿਆ ਤੇ ਹੁਣ ਮੱਕੀ ਦੀਆਂ ਰੋਟੀਆਂ ਬਣਾ ਕੇ ਫਿਰ ਮਿਲਦੇ ਹਾਂ। ਇਸ ਵਲੌਗ ਦਾ ਆਪਾਂ ਐਂਡ ਕਰਾਂਗੇ ਤੇ ਕਿਉਂ ਪਤਾ ਨਹੀਂ ਕਿੰਨਾ ਕੁ ਹੋ ਗਿਆ ਵੀਡੀਓ, ਉਹ ਵੀ ਦੇਖਣਾ ਪਊ ਤੇ ਜੂੜਾ ਕਰ ਲਵਾਂ। ਤੇ ਮੈਂ ਤੁਹਾਨੂੰ ਆਪਣੀ ਬਸ ਦੋ ਤਿੰਨ ਮੈਂ ਚੀਜ਼ਾਂ ਲਈਆਂ, ਚੀਜ਼ਾਂ ਦੋ ਹੀ ਨੇ ਪਰ ਦੇਖਣ ਦੇ ਵਿੱਚ ਤਿੰਨ ਆ ਰਹੀਆਂ ਨੇ, ਤੇ ਉਹ ਦਿਖਾ ਕੇ ਐਂਡ ਕਰਦੇ। ਤੇ ਆਹ ਦੱਸਿਓ ਮੈਨੂੰ ਉੱਪਰ ਜਿਹਾ ਕਿੱਦਾਂ ਲੱਗਿਆ ਤੁਹਾਨੂੰ, ਹਨਾ। ਵੈਸੇ ਤਾਂ ਖੁੱਲਾ ਡੁੱਲਾ ਠੀਕ ਆ, ਹਨਾ। ਸਨੀ ਨੇ ਲਿਆ ਕੇ ਦਿੱਤਾ ਸੀ ਮੈਨੂੰ ਤੇ ਮੈਂ ਸਵੇਰ ਦਾ ਲਾਹਿਆ ਹੀ ਨਹੀਂ, ਨਹਾਉਣ ਟਾਈਮ ਹੀ ਲਾਹਿਆ ਤੇ ਪਾ ਕੇ ਰੱਖਿਆ ਹੋਇਆ ਗਾ। ਠੀਕ ਲੱਗਿਆ ਮੈਨੂੰ, ਕਲਰ ਵੀ ਠੀਕ ਆ। ਤੇ ਲਓ ਜੀ, ਦਿਖਾਉਂਦੇ ਤੁਹਾਨੂੰ ਮੈਂ ਕੀ ਸ਼ਾਪਿੰਗ ਕੀਤੀ ਹੈ। ਇੱਥੋਂ ਹੀ ਕੀਤੀ ਹੈ, ਕਸ਼ਮੀਰੀਆਂ ਭਾਈਆਂ ਤੋਂ। ਬਾਕੀ ਤੁਸੀਂ ਸਮਝ ਹੀ ਗਏ ਹੋ ਕਿਉਂਕਿ ਸ਼ਹਿਰ ਮੇਰੇ ਤੋਂ ਜਾਇਆ ਹੀ ਨਹੀਂ ਗਿਆ ਇਸ ਵਾਰ, ਪਰ ਮੈਨੂੰ ਇਹਨਾਂ ਤੋਂ ਵੀ ਵਧੀਆ ਲੱਗਦੀਆਂ ਨੇ ਚੀਜ਼ਾਂ ਲੈਣੀਆਂ, ਹਨਾ। ਇਹ ਵਿਚਾਰੇ ਉਹ ਵੀ ਆਸ ਕਰਕੇ ਆਉਂਦੇ ਨੇਗੇ ਤੇ ਇਹਨਾਂ ਤੋਂ ਵੀ ਜ਼ਰੂਰ ਲਿਆ ਕਰੋ ਤੁਸੀਂ, ਹਨਾ, ਵਧੀਆ ਚੀਜ਼ ਹੁੰਦੀ ਆ। ਨਹੀਂ ਆ ਮੇਰਾ ਸ਼ਾਲ ਕਸ਼ਮੀਰੀਆਂ ਭਾਈਆਂ ਤੋਂ ਹੀ ਲਿਆ ਹੋਇਆ, ਦੇਖੋ ਬਿਲਕੁਲ ਵੀ ਬੂਰ ਨਹੀਂ ਆਇਆ ਹੈਗਾ। ਕਾਫੀ ਸਾਲ ਹੋ ਗਏ, ਬਹੁਤ ਸਾਲ ਹੋ ਗਏ ਸ਼ਾਲ ਲਏ ਨੂੰ ਤੇ ਬਹੁਤ ਸੋਹਣਾ ਹੈਗਾ ਇਹ ਕੱਪੜਾ ਜਿਹੜਾ ਸ਼ਾਲ ਦਾ। ਠੀਕ ਹੈ ਜੀ, ਮੈਂ ਤਾਂ ਇਹਨਾਂ ਤੋਂ ਲੈ ਲੈਂਦੀ ਹੁੰਦੀ ਹਾਂ ਵਿਚਾਰਿਆਂ ਤੋਂ, ਭਾਈਆਂ ਤੋਂ, ਹਨਾ। ਵਿਚਾਰੇ ਵੀ ਤਾਂ ਆਸ ਕਰਕੇ ਆਉਂਦੇ ਨੇ ਆਪਣੇ ਪਿੰਡ ਵਿੱਚ। ਤੇ ਪਿੰਦਰ ਦੀ ਪਸੰਦ ਦੀਆਂ ਨੇ ਤਿੰਨੇ ਆਈਟਮਾਂ ਜਿਹੜੀਆਂ ਮੈਂ ਲਈਆਂ ਨੇ, ਪਿੰਦਰ ਦੀ ਪਸੰਦ ਦੀਆਂ ਨੇ, ਉਹ ਕਹਿੰਦਾ ਲੈ ਲਾ। ਤੇ ਲੋ ਜੀ, ਪਹਿਲਾਂ ਦਿਖਾਉਂਦੇ ਆ ਇਹ ਵਾਲਾ ਸ਼ਾਲ। ਇਹ ਵਾਲਾ ਸ਼ਾਲ ਲਿਆ ਮੈਂ ਉਹਨਾਂ ਤੋਂ ਇੱਕ, ਪੀਚ ਔਰੰਜ ਪੀਚ ਜਿਹਾ ਕਲਰ ਹੈ ਇਹ, ਤੇ ਮੈਨੂੰ ਬਹੁਤ ਸੋਹਣਾ ਲੱਗਿਆ ਇਹ। ਮੈਨੂੰ ਵੀ ਪਸੰਦ ਸੀ ਪਰ ਆਹ ਹੈ ਪਿੰਦਰ ਦੀ ਪਸੰਦ ਦਾ ਇਹ। ਉਹ ਕਹਿੰਦਾ ਮੰਮੀ ਆਹ ਵਾਲਾ ਲੈ ਜੇ ਲੈਣਾ, ਬਹੁਤ ਸੋਹਣਾ ਲੱਗਿਆ ਉਹਨੂੰ ਇਹ ਸ਼ਾਲ ਆ। ਦੇਖੋ ਇਸ ਤਰ੍ਹਾਂ ਦਾ, ਇਹਨੂੰ ਆਪਾਂ ਦੋਨਾਂ ਸਾਈਡਾਂ ਤੋਂ ਲੈ ਸਕਦੇ ਹਾਂ, ਆਹ ਸਾਈਡ ਤੋਂ ਵੀ ਲੈ ਸਕਦੇ ਹਾਂ, ਆਹ ਵਾਲੀ ਸਾਈਡ ਤੋਂ ਵੀ ਲੈ ਸਕਦੇ ਹਾਂ। ਦੇਖੋ ਇਸ ਤਰ੍ਹਾਂ ਵੀ ਲੈ ਸਕਦੇ ਹਾਂ, ਦੋਨੋਂ ਸਾਈਡ ਲਿਆ ਜਾਊਗਾ। ਤੇ ਖੁੱਲੇ ਡੁੱਲੇ ਸ਼ਾਲ ਨੇ ਤੇ ਵਧੀਆ ਨੇਗੇ। ਆਹ ਮੈਨੂੰ ਇਹ ਵਾਲਾ ਕਲਰ ਜ਼ਿਆਦਾ ਵਧੀਆ ਲੱਗਦਾ, ਆਹ ਵਾਲਾ ਸਾਈਡ ਵਾਲਾ ਪਾਸਾ ਨਾ, ਉਹ ਮਤਲਬ ਆਹ ਸਾਈਡ ਵਾਲਾ ਜ਼ਿਆਦਾ ਵਧੀਆ ਲੱਗਦਾ। ਤੇ ਦੇਖੋ ਚੱਲਦੇ ਬਹੁਤ ਨੇ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਬਾਹਲੇ ਕਹਿ ਦਿੰਦੇ ਨੇ ਇਹਨਾਂ ਤੋਂ ਹਨਾ ਵੀ ਆਪਾਂ ਪਿਓਰ ਦੇ ਲੈਂਦੇ ਆ ਜਾਂ ਲੈਂਦੇ ਆ। ਪਿਓਰ ਦੇ ਸ਼ਾਲਾਂ ਦਾ ਇੱਕ ਪੰਗਾ ਵੀ ਆ, ਉਹ ਫਿਰ ਘਰ ਨਹੀਂ ਧੋਤੇ ਜਾਂਦੇ ਹੈਗੇ, ਉਹ ਤਾਂ ਫਿਰ ਆਪਾਂ ਨੂੰ ਉੱਥੋਂ ਡਾਇਰੈਕਟਲੀ ਨਹੀਂ ਕਰਵਾਉਣੇ ਪੈਂਦੇ ਨੇਗੇ। ਮੈਨੂੰ ਤਾਂ ਬਸ ਇਹੀ ਵਧੀਆ ਲੱਗਦੇ ਨੇਗੇ ਵੀ ਇਹ ਵਧੀਆ ਨੇਗੇ, ਇਹਨਾਂ ਤੋਂ ਲੈ ਲੈਂਦੇ ਆ। ਤੇ ਦੂਸਰਾ ਜਿਹੜਾ ਇਹ ਵਾਲਾ ਹੈਗਾ, ਇਹ ਹੈਗਾ ਗਾ ਪਿੰਕ, ਲਾਈਟ ਪਿੰਕ ਜਿਹਾ ਕਲਰ ਹੈਗਾ, ਪਿੰਕ ਵੀ ਨਹੀਂ, ਲਾਈਟ ਪਿੰਕ ਜਿਹਾ, ਬਿਲਕੁਲ ਪੀਚ ਦੀ ਤਰ੍ਹਾਂ ਹੀ ਆ ਵੈਸੇ, ਪਰ ਲਾਈਟ ਜਿਹੜਾ ਪਿੰਕ ਸ਼ੇਡ ਆ ਇਹ। ਤੇ ਬਿਲਕੁਲ ਨੇੜੇ ਦਿਖਾ ਦਿੰਦੀ ਹਾਂ, ਇਸ ਤਰ੍ਹਾਂ ਦਾ ਪ੍ਰਿੰਟ ਆ, ਬਹੁਤ ਸੋਹਣਾ ਲੱਗਿਆ ਮੈਨੂੰ ਇਹ ਵੀ। ਇਹ ਗਰਮ ਦੇ ਵਿੱਚ ਹੈਗਾ, ਜਿਵੇਂ ਪਿਓਰ ਦੇ ਸ਼ਾਲ ਹੁੰਦੇ ਨੇ ਨਾ, ਇਸ ਤਰ੍ਹਾਂ ਦਾ ਇਹਦਾ ਫੈਬਰਿਕ ਆ। ਦੇਖੋ, ਦੇਖੋ, ਬਹੁਤ ਸੋਹਣਾ ਸ਼ਾਲ ਹੈ ਤੇ ਮੈਨੂੰ ਵਧੀਆ ਲੱਗਿਆ। ਮੈਂ ਤੁਹਾਨੂੰ ਲੈ ਕੇ ਵੀ ਦਿਖਾਉਂਦੀ ਆ ਤੇ ਵਧੀਆ ਲੱਗਿਆ ਮੈਨੂੰ। ਦੇਖੋ, ਦੋਨੋਂ ਹੀ ਕਲਰ ਮੈਂ ਤੁਹਾਨੂੰ ਲੈ ਕੇ ਦਿਖਾਉਂਗੀ। ਦੇਖੋ ਜੀ, ਚਾਹੇ ਇਦਾਂ ਲੈ ਲਈਏ, ਚਾਹੇ ਆਪਾਂ ਕਿਵੇਂ ਵੀ ਲੈ ਲਈਏ, ਪਰ ਮੈਨੂੰ ਠੀਕ ਲੱਗੇ। ਦੂਸਰਾ ਵੀ ਲੈ ਕੇ ਦੇ, ਪਰ ਮੈਂ ਅੱਜ ਉੱਪਰ ਮੈਂ ਅੱਜ ਲੈ ਕੇ ਦੇਖਿਆ, ਤੁਹਾਨੂੰ ਦਿਖਾ ਰਹੀ ਹਾਂ ਜਦੋਂ ਉਦੋਂ ਹੀ। ਉਸ ਦਿਨ ਬਸ ਮੈਂ ਲੈ ਕੇ ਰੱਖ ਲਈ, ਕੱਲ੍ਹ ਹੀ ਲਏ ਸੀ ਕਿ ਕੱਲ੍ਹ ਮੈਨੂੰ ਟਾਈਮ ਨਹੀਂ ਮਿਲਿਆ ਤੁਹਾਨੂੰ ਦਿਖਾਉਣ ਦਾ। ਮੈਂ ਕਿਹਾ ਚਲੋ ਅੱਜ ਹੀ ਦਿਖਾਉਂਦੀ ਹਾਂ। ਤੇ ਆਹ ਦੇਖੋ, ਇਹ ਕਲਰ ਵੀ ਬੜਾ ਪਿਆਰਾ ਹੈਗਾ। ਠੀਕ ਆ, ਲਾਈਟ ਜਿਹੇ ਕਲਰ ਨੇ ਦੋਨੋਂ ਹੀ ਠੀਕ ਨੇ, ਜਿਵੇਂ ਮਰਜ਼ੀ ਹਨਾ, ਦੁੱਖ ਸੁੱਖ ਦੋਨਾਂ ਵਿੱਚ ਹੀ ਆਪਾਂ ਲੈ ਜਾ ਕੇ ਜਾ ਸਕਦੇ। ਦੁੱਖ ਮੈਂ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਮੈਨੂੰ ਜ਼ਿਆਦਾਤਰ ਮੈਨੂੰ ਹੀ ਜਾਣਾ ਪੈਂਦਾ, ਕੋਈ ਵੀ ਔਖ ਸੁੱਖ ਹੋ ਗਈ ਤਾਂ ਮੈਨੂੰ ਹੀ ਜਾਣਾ ਪੈਂਦਾ। ਹਰ ਇੱਕ ਜਗ੍ਹਾ ਆਪਾਂ ਜਗ੍ਹਾ ਇਹਨੂੰ ਲੈ ਕੇ ਜਾ ਸਕਦੇ ਹਾਂ। ਠੀਕ ਆ ਜੀ, ਇਹ ਵਾਲਾ ਹੈਗਾ। ਤੇ ਦੂਸਰੀ ਤੀਸਰੀ ਹੈਗੀ ਆਪਾਂ ਲਈ ਇਹਨਾਂ ਤੋਂ ਕੋਟੀ, ਉਹ ਵੀ ਦਿਖਾਉਣੇ ਤੁਹਾਨੂੰ। ਮੈਨੂੰ ਕੋਟੀ ਇੱਕ ਪਹਿਲਾਂ ਆਈ ਸੀ ਉਹਨਾਂ ਕੋਲੋਂ ਵੀ ਬਹੁਤ ਪਸੰਦ ਆਈ ਸੀਗੀ ਤੇ ਇਹ ਕੋਟੀ ਵੀ ਮੈਨੂੰ ਬਹੁਤ ਵਧੀਆ ਲੱਗੀ ਆ। ਦੇਖੋ, ਆਹ ਦੇਖੋ, ਇਸ ਤਰ੍ਹਾਂ ਦੀ ਕੋਟੀ, ਇਹ ਲਾਈਟ ਜਿਹਾ ਕਲਰ ਹੈਗਾ ਇਹਦਾ, ਯੈਲੋ ਲਾਈਟ ਜਿਹਾ ਤੇ ਆਫ ਵਾਈਟ ਐਵੇਂ ਦਾ ਕਲਰ ਆ। ਇਹ ਯੈਲੋ ਵੀ ਨਹੀਂ ਹੈਗਾ, ਹੋਰ ਹੀ ਕਲਰ ਦਾ ਇਹ, ਨਾ ਪਿਸਤਾ ਹੈਗਾ। ਆਹ ਦੇਖੋ, ਮੈਂ ਪਾ ਕੇ ਦਿਖਾਉਣੀ ਤੁਹਾਨੂੰ ਕੋਟੀ। ਠੀਕ ਆ ਜੀ, ਲਓ ਜੀ ਦੇਖੋ, ਬਹੁਤ ਸੋਹਣਾ ਕਲਰ ਹੈਗਾ। ਠੀਕ ਆ, ਇਹ ਵੀ ਦੁੱਖ ਸੁੱਖ ਦੋਨਾਂ 'ਚ ਹੀ ਪੈ ਜੂਗੀ। ਹੋਰ ਵੀ ਲਵਾਂਗੀ ਮੈਂ, ਤੇ ਉਹਨਾਂ ਕੋਲ ਥੋੜਾ ਜਿਹਾ ਇੱਕ ਸਕੀਵੀਆਂ ਬਹੁਤ ਸੋਹਣੀਆਂ ਸੀਗੀਆਂ ਉਹਨਾਂ ਕੋਲ, ਮੈਂ ਉਹ ਵੀ ਲਵਾਂਗੀ, ਪਰ ਫੁੱਲ ਬਾਜੂ ਦੀਆਂ ਹੀ ਸੀਗੀਆਂ, ਉਹ ਵੀ ਮੈਂ ਲਵਾਂਗੀ ਉਹਨਾਂ ਤੋਂ। ਵਧੀਆ ਲੱਗੀ ਮੈਨੂੰ ਇਹ, ਬਹੁਤ ਲਾਈਟ weight ਆ ਜਿਹੜੀ ਆਹ ਕੋਟੀ ਪਾਈ ਆ ਮੈਂ, ਬਿਲਕੁਲ ਵੀ ਪਤਾ ਨਹੀਂ ਲੱਗਦਾ ਹਨਾ। ਬਾਕੀ ਜੇਬ ਵਗੈਰਾ ਵੀ ਹੈਗੇ ਨੇ, ਪਾਕਟ ਵਗੈਰਾ ਦਿੱਤੀ ਹੋਈਆਂ ਨੇ ਉਹਨਾਂ ਨੇ। ਇੱਕ ਸਾਈਡ ਹੀ ਆ ਕਿ ਦੋਨੋਂ ਸਾਈਡ ਆ? ਇੱਕ ਸਾਈਡ ਆ ਅਸੀਂ ਤੇ ਬਿਲਕੁਲ ਵੀ ਪਤਾ ਨਹੀਂ ਲੱਗਦਾ, ਨਹੀਂ ਤਾਂ ਨਾ ਉਹ ਇੱਥੋਂ ਮੋਢੇ ਤੋਂ ਫਿਰ ਬਹੁਤ ਜ਼ਿਆਦਾ ਘੁਟਣ ਜੀ ਮਹਿਸੂਸ ਹੁੰਦੀ ਹੈ। ਇਹ ਠੀਕ ਆ ਦੇਖੋ। ਤੇ ਹਜੇ ਸੂਟ ਵੀ ਸਟਿਚ ਕਰਕੇ ਕਰਨੇ ਦਿੱਤੇ ਹੋਏ ਨੇ ਮੇਰੇ ਤਿੰਨ ਸੂਟ ਹਨਾ, ਤਿੰਨ ਦੇ ਵੀ ਚਾਰ, ਚੌਥਾ ਤਾਂ ਸਟਿਚ ਹੋਇਆ ਵੀ ਪਿਆ ਸਭ ਤੋਂ ਪਹਿਲਾਂ ਨਾ, ਉਹ ਹਜੇ ਤੱਕ ਆਏ ਨੇ। ਬਾਹਾਂ ਬੂਹਾਂ ਠੀਕ ਨੇ, ਚਲੋ ਇਸ ਤਰ੍ਹਾਂ ਹਨਾ ਠੀਕ ਨੇਗੀਆਂ ਤੇ ਬਾਕੀ ਮੈਨੂੰ ਠੀਕ ਲੱਗਦਾ ਇਹ ਵੀ, ਕੋਟੀ ਵੀ ਠੀਕ ਆ। ਚਲੋ ਮੈਂ ਤੁਹਾਡੇ ਬਹਾਨੇ ਨਾਲ, ਤੁਹਾਨੂੰ ਦਿਖਾਉਣ ਦੇ ਬਹਾਨੇ ਨਾਲ ਆਪ ਵੀ ਪਹਿਨ ਕੇ ਦੇਖ ਲਿਆ ਹਨਾ, ਤੇ ਵਧੀਆ ਲੱਗਦਾ। ਸ਼ਾਲ ਮੈਨੂੰ ਦੋਨੋਂ ਹੀ ਪਸੰਦ ਨੇ, ਦੋਨੋਂ ਹੀ ਕਲਰ। ਇਹਦਾ ਵੀ ਆਪਾਂ ਆਹ ਵਾਲਾ ਸਾਈਡ ਲੈ ਸਕਦੇ ਹਾਂ, ਦੂਸਰੀ ਸਾਈਡ, ਪਰ ਇਹ ਵਾਲੀ ਸਾਈਡ ਵੀ ਠੀਕ ਆ। ਦੇਖੋ ਠੀਕ ਆ ਵੀ ਹਨਾ। ਚਲੋ ਜੀ, ਇਸ ਵੀਡੀਓ ਦਾ ਤਾਂ ਫਿਰ ਇੱਥੇ ਐਂਡ ਕਰ ਦਿਆਂਗੇ। ਜੇਕਰ ਵੀਡੀਓ ਵਧੀਆ ਲੱਗੇ ਤੇ ਬਾਕੀ ਦੱਸਿਓ ਮੈਨੂੰ ਤੁਹਾਨੂੰ ਕਿਹੜਾ ਸ਼ਾਲ ਦੋਨਾਂ ਵਿੱਚੋਂ ਪਸੰਦ ਆਇਆ, ਪਰ ਮੈਨੂੰ ਦੋਨੋਂ ਹੀ ਪਸੰਦ ਨੇ। ਤੇ ਬਾਕੀ ਠੀਕ ਆ, ਰੇਟ ਵੀ ਇਹਨਾਂ ਦਾ ਠੀਕ ਹੀ ਮਿਲਿਆ ਆਪਾਂ ਨੂੰ। ਆਪਾਂ ਨੂੰ ਮਿਲੇ ਨੇ ਜੀ ਇਹ ਦੋਨੋਂ ਸ਼ਾਲ 1000 ਰੁਪਏ ਦੇ, ਦੋਨੋਂ ਸ਼ਾਲ 1000 ਰੁਪਏ ਦੇ ਮਿਲੇ ਨੇ ਤੇ ਕੋਟੀ ਆਪਾਂ ਨੂੰ 600 ਰੁਪਏ ਦੀ ਮਿਲੀ ਹੈ। ਠੀਕ ਆ ਜੀ, ਉਹਨੇ 1000 ਰੁਪਏ ਮੰਗਿਆ ਸੀਗਾ, ਦੇ ਤਾਂ ਵਿਚਾਰਾ 500 ਦੀ ਵੀ ਜਾਂਦਾ, ਪਰ ਆਪਾਂ ਨੇ ਜ਼ਿਆਦਾ ਧੱਕਾ ਨਹੀਂ ਕੀਤਾ। ਇੰਦਰ ਕਹਿੰਦਾ ਮੰਮੀ ਵੀ ਇਹ ਵੀ ਤਾਂ ਵਿਚਾਰੇ ਹਨਾ ਦੋ ਪੈਸੇ ਕਮਾਉਣ ਆਉਂਦੇ ਨੇ, ਤਾਂ ਆਪਾਂ 600 ਦੇ ਵਿੱਚ ਜਿਹੜੀ ਕੋਟੀ ਲਈ ਆ, 1000 ਰੁਪਏ ਦੇ ਵਿੱਚ ਦੋਨੋਂ ਜਿਹੜੇ ਸ਼ਾਲ ਲਏ ਨੇ। ਤੇ ਸ਼ਾਲ ਦਾ ਕੱਪੜਾ ਇੰਨਾ ਕੁ ਵਧੀਆ, ਤੁਸੀਂ ਦੇਖੋ ਬਿਲਕੁਲ ਐਵੇਂ ਆ ਜਾਂਦਾ ਵੀ ਹਲਕੇ ਨੇ ਪੂਰੇ, ਆਹ ਵੀ ਪੂਰਾ ਵਧੀਆ ਗਾ ਕੱਪੜਾ, ਮੈਨੂੰ ਦੋਨੋਂ ਵਧੀਆ ਲੱਗੇ। ਬਾਕੀ ਮੈਂ ਇਹਨਾਂ ਤੋਂ ਲੈਂਦੀ ਰਹਿਣੀ ਜੀ, ਮੈਂ ਤਾਂ ਮੈਨੂੰ ਪਸੰਦ ਹੈ ਇਹਨਾਂ ਦੇ ਕੱਪੜੇ। ਤੇ ਚਲੋ ਜੀ, ਠੀਕ ਆ ਜੀ, ਮਿਲਦੇ ਕੱਲ ਨੂੰ ਵਧੀਆ ਵਲੌਗ ਦੇ ਨਾਲ। ਤਦ ਤੱਕ ਦੇ ਲਈ sat sri akal, ਪਰ ਲਾਈਕ ਜ਼ਰੂਰ ਜ਼ਰੂਰ ਕਰਕੇ ਜਾਇਓ। Bye bye.